ਭੈਣ ਜੀ, ਆਪਾਂ ਅ, ਕਿਹੜੇ ਵੀ ਜਗ੍ਹਾ ਤੋਂ ਬੋਲ ਰਹੇ ਜੀ ਇੱਥੋਂ?
ਗਾਗੇ ਤੋਂ।
ਅੱਛਾ, ਗਾਗੇ ਤੋਂ।
ਹਾਂਜੀ।
ਭੈਣ ਜੀ, ਆਪਾਂ ਨੂੰ ਜਿਵੇਂ ਤੁਸੀਂ ਦੱਸ ਰਹੀ ਪ੍ਰੋਬਲਮ ਆ, ਕਿੰਨੇ ਕੁ ਸਾਲ ਤੁਸੀਂ ਸੁੰਨ ਹੋਣ ਦੀ ਪ੍ਰੋਬਲਮ, ਉਹ ਥੋੜਾ ਦੱਸੋ ਖੋਲ ਕੇ।
ਇਹ ਪੰਦਰਾਂ ਸਾਲ ਤੋਂ ਹੈ।
ਪੰਦਰਾਂ ਸਾਲਾਂ ਤੋਂ ਪ੍ਰੋਬਲਮ ਸੀ।
ਪੰਦਰਾਂ ਸਾਲ ਤੋਂ ਸੀ ਵੀ ਮੇਰੀਆਂ ਲੱਤਾਂ ਸੁੰਨ ਹੁੰਦੀਆਂ ਸੀ, ਹੁਣ ਮੇਰੀਆਂ ਲੱਤਾਂ ਜਮਾਂ ਠੀਕ ਨੇ।
ਨਾ ਜਿਵੇਂ ਇਹ ਸੁੰਨ ਹੁੰਦੀਆਂ ਸੀ, ਕਿੰਨੀਆਂ ਕੁ ਦਵਾਈਆਂ, ਕਿੰਨੇ ਕੁ ਟੈਸਟ ਟੁਸਟ ਕਰਾਏ ਤੁਸੀਂ?
ਬਹੁਤ ਟੈਸਟ ਕਰਾ ਲਏ, ਬਹੁਤ ਦਵਾਈਆਂ।
ਪੰਦਰਾਂ ਸਾਲਾਂ ਤੋਂ ਰੈਗੂਲਰ?
ਹਾਂ।
ਡਾਕਟਰ ਜਾਂ ਜਿੱਥੋਂ ਦਿਖਾਉਂਦੇ ਸੀ, ਕੀ ਕਹਿੰਦੇ ਸੀ ਉਹ?
ਉਹ ਤਾਂ ਮੈਨੂੰ ਮਣਕਿਆਂ ਦੀ ਵੀ ਦੱਸਦੇ ਨੇ।
ਵੀ ਮਣਕਿਆਂ ਦੀ ਪ੍ਰੋਬਲਮ।
ਮਣਕੇ ਦਬੇ ਹੋਏ ਨੇ ਇਹਦਾ।
ਟੈਸਟ ਟੁਸਟ ਵੀ ਕਰਾਏ ਹੋਣਗੇ ਤੁਸੀਂ ਨੇ?
ਨਹੀਂ, ਟੈਸਟ ਨਹੀਂ, ਬਸ ਮਣਕੇ ਦਬੇ ਹੋਈ ਦੱਸਦੇ ਨੇ ਹਰੇਕ।
ਅੱਛਾ, ਜਦੋਂ ਵੀ ਤੁਸੀਂ ਕੁਝ ਕਰਾਉਂਦੇ, ਚੈੱਕ ਕਰਾਉਂਦੇ ਸੀ, ਮਣਕੇ ਦਬੇ ਪੰਦਰਾਂ ਸਾਲ।
ਹਾਂ। ਹਾਂ, ਮਣਕੇ ਦਬੇ।
ਕਦੇ ਕਿਤੋਂ ਦਵਾਈ ਲੈ ਲਈ, ਕਦੇ
ਹਾਂ, ਵੀ ਮੈਂ ਚੇਪੀਆਂ ਵੀ ਲਵਾਈਆਂ ਨੇ, ਢੂਈ ਦੀ ਮਾਲਿਸ਼ ਵੀ ਕਰਾਈ ਹੈ, ਵੀ ਮੈਨੂੰ ਕਿਤੇ ਫਰਕ ਨਹੀਂ।
ਜਿਵੇਂ ਹੁਣ ਸੁੰਨ ਹੁੰਦੇ ਸੀ, ਲੱਤਾਂ ਸੁੰਨ ਹੋ ਜਾਂਦੀਆਂ ਸੀ ਤੁਹਾਡੀਆਂ?
ਹਾਂ, ਸੁੰਨ ਹੋ ਜਾਂਦੀ, ਮੈਂ ਤਾਂ ਤੁਰਿਆ ਨਾ ਜਾਂਦਾ।
ਓਕੇ।
ਹਾਂ ਵੀ ਜਾਂ-
ਮਤਲਬ ਜਦੋਂ ਦੇ ਇਹ ਬਾਡੀ ਚ ਸਰਵਿਸ ਪੰਜ ਜੂਸ ਪੀਤੇ ਨੇ ਤੁਸੀਂ ਨੇ, ਹੁਣ ਸੁੰਨ ਤਾਂ ਨਹੀਂ ਹੁੰਦੀਆਂ ਲੱਤਾਂ?
ਹਾਂ। ਨਾ, ਸੁੰਨ ਨਹੀਂ ਹੁੰਦੀ।
ਜਿਹੜੇ ਨਵੇਂ ਪਰਿਵਾਰ ਸੁਣ ਰਹੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਤੁਸੀਂ?
ਮੈਂ ਤਾਂ ਸਭ ਨੂੰ ਇਹ ਕਹਿਣਾ ਚਾਹੂੰਗੀ ਵੀ ਇਹ ਦਵਾਈ ਲਓ, ਵੀ ਬਹੁਤ ਵਧੀਆ।
ਧੰਨਵਾਦ ਭੈਣ ਜੀ।